ਬਾਈ ਜੀ, ਪਹਿਲਾਂ ਸਾਰੇ ਹੀ ਮੇਰੇ ਵੀਰ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਇਹ ਪਿੰਡ ਮੌੜ ਮੰਡੀ ਦੇ ਕੋਲੇ ਰਹਿੰਦਾ ਵੀਰੇ maiser khana ਪਿੰਡ, ਜਿੱਥੇ ਆਪਣਾ Manjinder cloth house ਦਾ ਇਹ ਸ਼ੋਰੂਮ ਹੈ ਵੀਰ ਜੀ ਕੱਪੜਿਆਂ ਦਾ। ਬਹੁਤ ਹੀ ਵੀਰ ਜੀ ਸਸਤਾ ਤੇ ਕੁਆਲਿਟੀ ਦਾ ਕੱਪੜਾ ਵੇਚਦੇ ਹਾਂ ਆਪਾਂ। ਹੁਣ ਤਾਂ ਬਾਈ ਜੀ ਬਹੁਤ ਚਿਰ ਹੋ ਗਿਆ ਆਪਾਂ ਨੂੰ, 1.5 ਸਾਲ ਹੋਣ ਵਾਲਾ ਹੋ ਗਿਆ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ। 1.5 ਸਾਲ ਦੇ ਵਿੱਚ ਬੰਦੇ ਦਾ ਪਤਾ ਲੱਗ ਜਾਂਦਾ ਵੀ ਕੀ ਗੱਲਬਾਤ ਹੈ, ਕਿਹੋ ਜਿਹੇ ਕੱਪੜੇ ਵੇਚਦਾ, ਕੀ ਰੇਟ ਲਾਉਂਦਾ। ਬਾਈ ਜੀ, ਆਪਾਂ ਨੂੰ ਬਹੁਤ ਚਿਰ ਹੋ ਗਿਆ ਮੱਥਾ ਮਾਰਦਿਆਂ ਨੂੰ ਤੇ ਬਹੁਤ ਹੀ ਵਧੀਆ ਕੁਆਲਿਟੀ ਰੱਖਦੇ ਆ ਤੇ ਵਧੀਆ ਵਾਜਬ ਰੇਟ ਦੇ ਨਾਲ ਵੇਚਦੇ ਆ ਵੀਰ ਜੀ। ਆਪਣਾ ਇਹ ਜਿਹੜਾ ਸ਼ੋਰੂਮ ਹੈ, ਇਹ ਜਦੋਂ ਤੁਹਾਡੇ ਵੱਲੋਂ ਤੁਸੀਂ ਵੀਰ ਜੀ ਆਉਣੇ ਹੁੰਦੇ ਹੋ, ਡੇਰਾ ਬਾਬਾ ਪੰਜਾਬ ਦਾਸ ਧਰਮਸ਼ਾਲਾ ਦੇ ਕੋਲੇ ਹੈ। ਆਹ ਵੀਰ ਜੀ ਬਹੁਤ ਵੱਡਾ ਬੋਰਡ ਲੱਗਿਆ ਹੋਇਆ ਆਪਣਾ ਸਾਹਮਣੇ ਜਮਾ, ਉੱਥੇ ਪਤਾ ਲੱਗਦਾ ਕਾਰ ਪਾਰਕਿੰਗ ਦਾ, ਮੋਟਰਸਾਈਕਲ ਦਾ, ਸਭ ਖੜਾਉਣ ਦਾ ਵੀਰ ਜੀ ਬਹੁਤ ਵਧੀਆ ਪ੍ਰਬੰਧ ਹੈਗਾ ਆਪਣੇ ਕੋਲੇ। ਬਾਹਰ ਦੇ ਵਿੱਚ ਵਧੀਆ ਖੜ੍ਹਨ ਨੂੰ ਹੈਗੀ ਜਗ੍ਹਾ, ਬਹੁਤ ਖੁੱਲ੍ਹਾ ਥਾਂ ਹੈ। ਪਿਆਰੇ ਮੈਂਬਰ ਦੇ ਨਾਂ ਦੇ ਨਾਲ ਦੀ ਬਾਈ ਇਹ ਮਸ਼ਹੂਰ ਹੈ ਦੁਕਾਨ। ਜੇ ਕਿਸੇ ਨੇ ਆਉਣਾ ਹੋਵੇ, ਪੁੱਛਣਾ ਹੋਵੇ ਪਿੰਡ ਦੇ ਵਿੱਚ, ਪਿਆਰਾ ਮੈਂਬਰ ਦੇ ਨਾਂ ਤੇ ਨਾਂ ਮਸ਼ਹੂਰ ਹੈ ਜੀ। ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜ਼ਿਲ੍ਹਾ ਆਪਣਾ ਪੈਂਦਾ ਬਠਿੰਡਾ ਵੀਰ ਜੀ, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਵੀਰ ਜੀ। ਇਹ ਵੀਰ ਜੀ ਆਪਾਂ ਤੋਂ 5-7 ਦਿਨ ਹੋ ਗਏ ਸੀ ਪਹਿਲਾਂ, ਇਹ YouTube ਨੇ ਕੋਈ ਰੋਕਤਾ ਸੀਗਾ, ਕੋਈ ਗੱਲ ਕਰਕੇ ਰੋਕ ਗਿਆ ਸੀ ਸਟੇਸ਼ਨ, 5-7 ਦਿਨ ਉਹਨੇ ਰੁਕਿਆ ਰਿਹਾ, ਤਾਂ ਵੀਡੀਓ ਲੇਟ ਹੋ ਗਈ। ਹੁਣ ਵੀਰ ਜੀ ਵੀਡੀਓ ਤੇ ਵੀਡੀਓ ਪਾਈ ਜਾਵਾਂਗੇ ਆਪਾਂ। ਵੀਰ ਜੀ ਅੱਜ ਲੈ ਕੇ ਆਏ ਨਵਾਂ ਬਹੁਤ ਵਧੀਆ ਮਾਲ ਕੱਪੜਾ ਹੈ ਇੱਕ ਨੰਬਰ, ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਕਾਟਨ ਵਗੈਰਾ ਸਾਰਾ ਚੱਲਦਾ ਹੈ ਤੇ ਆਪਾਂ ਵੀਰ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀਡੀਓ, ਆਪਾਂ ਕੀ ਰੇਟ ਲਾਉਂਦੇ ਆ, ਕੀ ਤੁਹਾਨੂੰ ਕੱਪੜਾ ਦਿੰਦੇ ਆ, ਕੀ ਗੱਲਬਾਤ ਹੈ। ਤੇ ਵੀਰ ਜੀ ਸਬਸਕ੍ਰਾਈਬ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਵੀ ਜ਼ਰੂਰ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਗਾਹਾਂ ਦੀ ਗਾਹਾਂ ਸਾਰੇ ਪਤਾ ਲੱਗ ਜਾਂਦਾ। ਆਓ ਵੀਰ ਜੀ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਵੀਰ ਜੀ, ਕਾਟਨ ਹੈ ਇਹ, ਦੇਖੋ ਪਿਓਰ ਵਧੀਆ, ਪੂਰੀ ਵਧੀਆ ਇੱਕ ਨੰਬਰ ਸਿਰੇ ਦਾ ਕਾਟਨ ਹੈ, ਇੱਕ ਨੰਬਰ, ਜਿਵੇਂ ਸ਼੍ਰੀ ਕ੍ਰਿਸ਼ਨ ਦਾ ਮਾਲ ਹੈ ਵੀਰੇ। ਦੇਖੋ ਚੈੱਕ ਕਰ ਲਓ, ਇੱਕ ਨੰਬਰ ਕੁਆਲਿਟੀ ਹੈ ਵੀਰ ਜੀ ਇਹਦੀ। ਤੁਹਾਨੂੰ ਸਿਰਾ ਦਿਖਾਈਏ। ਆਹ ਦੇਖੋ ਵੀਰ ਜੀ, ਐਂ ਦੇਖੋ ਕਰਕੇ ਦੇਖੋ, ਇੱਕ ਨੰਬਰ ਤੇ ਪਿਓਰ ਕਾਟਨ ਹੈ, ਜਿਹਨੂੰ ਆਪਾਂ ਕਾਟਨ ਕਹਿੰਦੇ ਨੇ, ਕੈਮਰਿਕ ਕਾਟਨ ਹੈ ਵੀਰ ਜੀ ਇਹ। ਇਹ ਆਲ ਓਵਰ ਕੱਪੜਾ ਹੈ ਵੀਰ ਜੀ 5 ਮੀਟਰ। ਆਹ ਦੇਖੋ ਚੈੱਕ ਕਰੋ ਕਿੰਨਾ ਸੋਹਣਾ ਬਾਈ ਜੀ ਇਹਦਾ ਕਲਰ ਹੈਗਾ ਤੇ ਕਿੰਨਾ ਸੋਹਣਾ design ਹੈ। 5 ਮੀਟਰ ਆਲ ਓਵਰ ਕੱਪੜਾ ਹੈ ਵੀਰ ਜੀ, ਜਿਹਦੇ ਨਾਲ ਆਪਾਂ ਨੂੰ ਬਾਈ ਜੀ ਮਸਲੀਨ ਦਾ ਨਾਲ ਦਿੱਤਾ ਦੁਪੱਟਾ। ਇਹ ਦੁਪੱਟਾ ਦੇਖੋ ਵੀਰ ਜੀ, ਚੈੱਕ ਕਰੋ, ਇਹ ਮਸਲੀਨ ਦਾ ਦੁਪੱਟਾ ਹੈ। ਇਹਦੀ ਬਾਈ ਜੀ ਵਿਕਰੀ ਬਹੁਤ ਜ਼ਿਆਦਾ ਹੈ। ਕੁਆਲਿਟੀ ਚੈੱਕ ਕਰੋ ਪਹਿਲਾਂ, ਦੇਖੋ ਦੇਖੋ ਕਿੰਨਾ ਸੋਹਣਾ ਬਾਈ ਜੀ ਦੁਪੱਟਾ ਦਿੱਤਾ ਮਸਲੀਨ ਦਾ, ਫੁੱਲ ਸਾਈਜ਼ ਆ ਬਾਈ ਜੀ, 2.5 ਮੀਟਰ ਦੁਪੱਟਾ ਹੈ। ਤੇ ਬਾਈ ਜੀ ਕਲਰ ਹੀ ਬਹੁਤ ਸੋਹਣਾ ਹੈ ਇਹਦਾ। ਇਹ ਨਹੀਂ ਹੈ ਵੀ ਕਲਰ ਗਲਤ ਹੋਵੇ ਜਾਂ ਇਹ ਦੁਪੱਟਾ ਛੋਟਾ ਹੋਵੇ, ਫੁੱਲ ਸਾਈਜ਼ ਹੈ ਵੀਰ ਜੀ। ਦੇਖੋ ਕੁਆਲਿਟੀ ਚੈੱਕ ਕਰੋ। ਇਹ ਵੀਰ ਜੀ ਪਿਓਰ ਕਾਟਨ ਦਾ 5 ਮੀਟਰ ਆਲ ਓਵਰ ਸੂਟ ਤੇ ਨਾਲ ਵੀਰ ਜੀ ਮਸਲੀਨ ਦਾ ਨਾਲ ਦੁਪੱਟਾ। ਇਹਦੇ ਵਿੱਚ ਵੀਰ ਜੀ ਆਪਾਂ ਨੂੰ design ਦੇਖੋ, ਇਹ ਆਹ ਚੀਜ਼ ਹੈ, ਦੇਖੋ ਜੀ ਰੰਗ ਦੇਖੋ ਕਿੰਨੇ ਸੋਹਣੇ ਹੈਗੇ। ਆਹ ਹੋ ਗਿਆ ਵੀਰ ਜੀ, ਆਹ ਹੋ ਗਿਆ, ਆਹ ਹੋ ਗਿਆ। ਇਹਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਕਲਰ ਹੈ। ਕਲਰ ਤੁਹਾਨੂੰ ਹੋਰ ਦਿਖਾਉਣੇ ਵੀਰ ਜੀ ਖੋਲ੍ਹ ਕੇ। ਵੀਰ ਜੀ ਪਿਓਰ ਕਾਟਨ ਦਾ ਸੂਟ ਹੈ ਵੀਰ ਜੀ ਇਹ ਨਾਲ, ਤੇ ਨਾਲ ਹੈ ਮਸਲੀਨ ਦਾ ਦੁਪੱਟਾ। ਇਹ ਚੈੱਕ ਕਰੋ ਜੀ ਦੂਜਾ ਕਲਰ ਬਾਈ ਜੀ ਆਹ। ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ, ਇਹ ਨਹੀਂ ਹੈ ਵੀ ਇਹ ਸੜ ਜੂਗਾ ਜਾਂ ਇਹਦਾ ਰੰਗ ਫੇਡ ਹੋ ਜੂਗਾ। ਵੀਰ ਜੀ ਸ੍ਰੀ ਕ੍ਰਿਸ਼ਨਾ ਦਾ ਮਾਲ ਹੈ, ਕੋਈ ਐ ਨਹੀਂ ਹੈਗਾ। ਆਹ ਦੇਖੋ, ਚੈੱਕ ਕਰੋ, ਬਹੁਤ ਹੀ ਸੋਹਣੇ ਕਲਰ ਹੈ ਤੇ ਬਹੁਤ ਹੀ ਸੋਹਣਾ ਕੱਪੜਾ ਬਾਈ ਜੀ। ਇਹ ਕੱਪੜਾ ਵੀ ਪੂਰਾ ਬਾਈ ਜੀ ਸਿਰਾ ਹੈ ਜਮਾ, ਇਹ ਨਹੀਂ ਹੈ ਵੀ ਖਰਾਬ ਨਹੀਂ ਹੁੰਦਾ ਇਹ। ਤੇ ਆਹ ਦੇਖੋ ਮਸਲੀਨ ਦਾ ਦੁਪੱਟਾ ਨਾਲ, 2.5 ਮੀਟਰ ਦਾ ਦੁਪੱਟਾ ਹੈ, ਇਹ ਮਸਲੀਨ ਦਾ ਹੈ। ਇਹ ਕਰੋ ਚੈੱਕ ਬਾਈ ਜੀ, ਦੇਖੋ ਬਹੁਤ ਸੋਹਣਾ ਦੁਪੱਟਾ ਬਾਈ ਜੀ, ਦੇਖੋ ਪਿਓਰ ਮਸਲੀਨ ਦਾ ਦੁਪੱਟਾ ਨਾਲ। ਇਹਦਾ ਰੇਟ ਵੀ ਜੀ 1150 ਰੁਪਿਆ ਰੇਟ ਹੈ। ਤੇ ਜਿਹੜਾ ਮੇਰਾ ਵੀਰ ਭਰਾ ਕੋਈ ਰੀਸੇਲਰ ਦੁਕਾਨਦਾਰ ਹੈ, ਉਹਦੇ ਵਾਸਤੇ ਬਾਈ ਜੀ ਲਾਵਾਂਗੇ ਲੈਸ। ਆਹ ਦੇਖੋ ਵੀਰ ਜੀ, ਕੁਆਲਿਟੀ ਚੈੱਕ ਕਰੋ। ਦੇਖੋ ਆਪਣੇ ਕੋਲੇ ਬਹੁਤ ਵਧੀਆ ਹੋਲਸੇਲ ਦਾ ਕੰਮ ਹੈ ਬਾਈ ਜੀ, ਐ ਨਹੀਂ ਹੈ ਕੋਈ ਇੱਕ ਦੋ ਸੂਟ ਨਹੀਂ ਹੁੰਦਾ ਆਪਣੇ ਕੋਲੇ, ਕੋਈ ਜਿੰਨਾ ਮਰਜ਼ੀ ਮਾਲ ਲੈ ਲੇ, ਓਨਾ ਹੀ ਮਿਲ ਜੂਗਾ। ਆਹ ਦੇਖੋ ਵੀਰ ਜੀ, ਬਹੁਤ ਸੋਹਣੀ ਕੁਆਲਿਟੀ ਦੇਖੋ। ਆਹ ਦੇਖੋ ਬਾਈ ਕਿੰਨੀ ਵਧੀਆ ਕੁਆਲਿਟੀ ਆ। ਆਹ ਦੇਖੋ ਵੀਰ ਜੀ, ਇਹ ਸੀ ਵੀਰ ਜੀ ਆਪਣੇ ਕੋਲੇ ਮਸਲੀਨ ਦਾ ਦੁਪੱਟਾ ਸੀ ਤੇ ਕਾਟਨ ਦਾ ਸੀ ਸੂਟ ਆਪਣਾ। ਇੱਕ ਵੀਰ ਜੀ ਤੁਹਾਨੂੰ ਆਪਾਂ ਇੱਕ ਕੁਆਲਿਟੀ ਹੋਰ ਲੈ ਕੇ ਆਏ ਹਾਂ, ਵਧੀਆ ਵੈਰਾਈਟੀ ਹੈ, ਇੱਕ ਨੰਬਰ ਕੁਆਲਿਟੀ ਹੈ, ਉਹ ਆਹ ਹੈ ਵੀਰੇ। ਦੇਖੋ ਇਹ ਵੀ ਬਾਈ ਜੀ ਕਾਟਨ ਹੈ ਪਿਓਰ। ਜੇ ਕਿਸੇ ਨੇ ਬਾਈ ਜੀ ਆਲ ਓਵਰ ਲੈਣਾ ਹੈ, ਆਲ ਓਵਰ ਲੈ ਲਓ। ਜੇ ਕਿਸੇ ਨੇ ਵੀਰ ਜੀ ਮੈਚਿੰਗ ਕਰਨਾ ਹੈ, ਇਹ ਇਸ ਤਰ੍ਹਾਂ ਬਾਈ ਜੀ ਮੈਚਿੰਗ ਹੋ ਜੂ, ਮੈਚਿੰਗ ਕਰ ਲਓ। ਆਹ ਦੇਖੋ, ਜੇ ਕਿਸੇ ਨੇ ਬਾਈ ਜੀ ਕੱਟ ਪੀਸ ਲੈਣਾ, ਇਹ ਜੋ ਕੱਟ ਪੀਸ ਵੀ ਮਿਲ ਜੂ। 3 ਮੀਟਰ ਲੈਣਾ, 2 ਮੀਟਰ ਲੈਣਾ, ਜਿੰਨਾ ਵੀ ਲੈਣਾ ਓਨਾ ਲੈ ਲਓ। ਇੱਕ ਵੀਰ ਜੀ ਆਪਾਂ ਹੋਰ ਤੁਹਾਡੇ ਨਾਲ ਗੱਲ ਕਰਦੇ, ਇਹ ਪਿਓਰ ਕਾਟਨ ਹੈ ਵੀਰ ਜੀ, ਉਹ ਨਹੀਂ ਹੈਗਾ ਮਿਕਸਿੰਗ ਨਹੀਂ ਹੈਗਾ। ਚੈੱਕ ਕਰ ਲਓ ਬਾਈ ਜੀ, ਆਹ ਦੇਖੋ ਪਿਓਰ ਕਾਟਨ ਹੈ, ਇਸ ਗੱਲ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੈ ਵੀ ਜੇ ਕਾਟਨ ਨਾ ਹੋਵੇ, ਕਾਟਨ ਹੈ ਬਾਈ ਜੀ ਪਿਓਰ। ਇੱਕ ਵੀਰ ਜੀ ਇਹਨੂੰ ਭਾਵੇਂ ਕੱਟ ਲਓ ਜਿਵੇਂ ਮਰਜ਼ੀ, ਕੱਟ ਪੀਸ ਲੈਣਾ ਕੱਟ ਪੀਸ ਲੈ ਲਓ, ਆਲ ਓਵਰ ਲੈਣਾ ਵੀਰ ਜੀ ਆਲ ਓਵਰ ਲੈ ਲਓ, ਤੇ ਮੈਚਿੰਗ ਕਰਨਾ ਮੈਚਿੰਗ ਕਰ ਲਓ। ਇਹਦੇ ਵਿੱਚ design ਦੇਖੋ ਵੀਰ ਜੀ ਕਿੰਨੇ ਆ। ਆਹ ਦੇਖੋ, ਆਹ design ਹੈ ਬਾਈ ਜੀ ਇਹਦੇ ਵਿੱਚ ਆਏ ਹੋਏ। ਤੇ ਆਹ ਦੇਖੋ ਬਾਈ ਜੀ, ਇਹ ਐ ਮੈਚਿੰਗ ਕਰ ਲਾ ਬਾਈ ਜੇ ਮੈਚਿੰਗ ਕਰਨਾ ਹੈ। ਇਹਦਾ ਰੇਟ ਵੀ ਜੀ 350 ਰੁਪਿਆ ਰੇਟ ਹੀ ਹੈ ਕੁੱਲ।
ਇਹਦਾ ਰੇਟ ਵੀਰ ਜੀ 350 ਰੁਪਿਆ ਰੇਟ ਹੈ। ਬਹੁਤ ਹੀ ਸਸਤਾ ਕੱਪੜਾ ਹੈ ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਲੈਸ। ਇਹਦੇ 350 ਚ ਵੀ ਆਪਾਂ ਲੈਸ ਲਾਵਾਂਗੇ ਬਾਈ ਜੀ। ਜੇ ਕਿਸੇ ਰੀਸੇਲਰ ਨੇ, ਕਿਸੇ ਨੇ ਬਾਈ ਗਾਹਾਂ ਜਾ ਕੇ ਵੇਚਣਾ ਹੈ, 350 ਰੁਪਿਆ ਕੱਲੇ ਕੱਲੇ ਸੂਟ ਦਾ ਆਪਣਾ ਰੇਟ ਹੈ। ਇਹ ਵੀ ਜੀ ਕਾਟਨ ਹੈ ਪਿਓਰ, ਮੈਚਿੰਗ ਕਰਾ ਲਓ, ਟੋਟਾ ਬਣਵਾ ਲਓ, 2 ਮੀਟਰ 4 ਮੀਟਰ ਜਿੰਨੀ ਲੋੜ ਆ ਉਨੀ ਲੈ ਸਕਦੇ ਹੋ। ਤੇ ਵੀਰ ਜੀ, ਇਹ ਆਪਣੇ ਕੋਲੇ ਬਹੁਤ ਹੀ ਵੱਡੀ ਕੁਆਂਟੀਟੀ 'ਚ ਮਾਲ ਹੈ, ਜਿੰਨਾ ਮਰਜ਼ੀ ਲੈ ਲਓ ਵੀਰ ਜੀ। ਫਿਰ ਵੀਰ ਜੀ, ਇੱਕ ਆਪਣੇ ਕੋਲੇ ਬਹੁਤ ਚਿਰ ਤੋਂ ਮੰਗ ਸੀ ਗਾਹਕ ਦੀ ਜੀ, ਆਹ ਚੀਜ਼ ਦੀ ਜੀ। ਇਹ ਚੀਜ਼ ਆਪਣੇ ਕੋਲੇ ਫੇਰ ਫੇਰ ਦੂਹਰੀ ਵਾਰ ਆ ਗਈ ਜੀ। ਇਹ ਤਮੰਨਾ ਕੰਪਨੀ ਦਾ ਮਾਲ ਹੈ ਜੀ। ਇਹ ਚੈੱਕ ਕਰੋ ਵੀਰੇ, ਇਹ ਦੇਖੋ ਬਾਈ ਜੀ, ਆਹ ਕੱਪੜੇ ਦੀ ਬਹੁਤ ਜ਼ਿਆਦਾ ਮੰਗ ਸੀ ਵੀਰ ਜੀ ਚਿਰਾਂ ਤੋਂ। ਦੇਖੋ, ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਸੋਹਣੀ ਡਿਜ਼ਾਈਨਿੰਗ ਕੀਤੀ ਹੈ। ਦੇਖੋ, ਇਹ ਵੀ ਜੀ ਤਮੰਨਾ ਕੰਪਨੀ ਦਾ ਕੱਪੜਾ ਹੈ ਜੀ, ਬਹੁਤ ਸੋਹਣਾ ਪੋਲਾ ਪੋਲਾ ਕੱਪੜਾ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ। ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਕੱਪੜਾ ਬਾਈ ਜੀ। ਇਹਦੇ ਵਿੱਚ ਬਾਈ ਜੀ ਦੇਖੋ, ਦੂਜਾ ਦੇਖੋ। ਇਹ ਆਹ ਦੇਖੋ ਇੱਕ ਬਾਈ ਜੀ, ਇਹਦੇ ਚ ਚਾਰ ਰੰਗ ਹੈ ਵੀਰ ਜੀ। ਦੋ ਤਾਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ, ਦੋ ਤੁਹਾਨੂੰ ਊਂ ਦਿਖਾ ਦੂੰਗਾ ਬਾਈ ਜੀ। ਗਾਹਕ ਦੀ ਬਹੁਤ ਜ਼ਿਆਦਾ ਮੰਗ ਸੀ ਚਿਰਾਂ ਤੋਂ, ਹੁਣ ਮਾਲ ਫੇਰ ਫੇਰ ਆ ਗਿਆ ਵੀਰ ਜੀ। ਇਹਦਾ ਰੇਟ ਵੀ ਜੀ 450 ਰੁਪਿਆ ਰੇਟ ਹੈ ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਲੈਸ। ਇਹ ਦੇਖੋ ਵੀਰ ਜੀ, ਆਹ ਹੋ ਗਿਆ ਰੰਗ ਇੱਕ ਵੀਰ ਜੀ, ਆਹ ਰੰਗ ਹੋ ਗਿਆ ਇੱਕ ਵੀਰ ਜੀ, ਆਹ ਰੰਗ ਹੋ ਗਿਆ। ਆਹ ਦੇਖੋ, ਤਮੰਨਾ ਕੰਪਨੀ ਦਾ ਵੀਰ ਜੀ, ਪੂਰਾ ਵਧੀਆ ਪੋਲਾ ਪੋਲਾ ਕੱਪੜਾ ਬਾਈ ਜੀ ਇਹ। ਇੱਕ ਰੰਗ ਵੀਰ ਜੀ ਆਹ ਹੋ ਗਿਆ। ਇਹ 450 ਰੁਪਏ ਕੱਲਾ ਕੱਲਾ ਸੂਟ ਦਾ ਰੇਟ ਹੈ ਵੀਰ ਜੀ। ਤੇ ਦੁਕਾਨਦਾਰ ਮੇਰਾ ਵੀਰ ਭਰਾ ਨੇ, ਰੀਸੇਲਰ ਜੇ ਕੋਈ ਕਿਸੇ ਨੇ ਪਿੰਡਾਂ 'ਚ ਕੰਮ ਕਰਦੇ ਆ, ਉਹਨਾਂ ਵਾਸਤੇ ਲਾਵਾਂਗੇ ਲੈਸ ਵੀਰ ਜੀ। ਫਿਰ ਆਪਣੇ ਕੋਲੇ ਵੀਰ ਜੀ ਹੋਰ ਆ ਗਿਆ ਇੱਕ ਕਾਟਨ ਦਾ ਜੀ। ਇਹ ਹੈ ਵੀਰ ਜੀ, ਨਾਲ ਮਸਲੀਨ ਦਾ ਦੁਪੱਟਾ ਹੈ, ਕਾਟਨ ਦਾ ਕੱਪੜਾ ਇਹ ਵੀ ਬਾਈ ਜੀ। ਦੇਖੋ, ਚੈੱਕ ਕਰੋ, ਏਕੇ ਟੈਕਸ ਦਾ ਮਾਲ ਹੈ। ਇਹ ਮਾਲ ਹੈਗਾ ਜੀ ਏਕੇ ਟੈਕਸ ਦਾ। ਇਹ ਆ ਚੈੱਕ ਕਰੋ ਬਾਈ ਜੀ, ਕੱਪੜੇ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਕੱਪੜਾ ਹੈਗਾ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ ਬਾਈ ਜੀ ਇਹ। ਏਕੇ ਟੈਕਸ ਦਾ ਬਾਈ ਜੀ, ਚੈੱਕ ਕਰ ਲਓ, ਏਕੇ ਟੈਕਸ ਦਾ ਕੱਪੜਾ ਬਾਈ ਜੀ, ਜਿਹਨੂੰ ਆਪਾਂ ਸਿਦਕ ਕਹਿ ਦਿੰਦੇ ਹਾਂ, ਸਿਦਕ ਹੈ ਇਹਦਾ ਨਾਮ। ਤੇ ਆਹ ਦੇਖੋ ਬਾਈ ਜੀ ਦੁਪੱਟਾ ਇਹਦਾ, ਇਹ ਚੈੱਕ ਕਰੋ ਬਾਈ ਜੀ, ਦੁਪੱਟਾ ਚੈੱਕ ਕਰੋ। ਦੇਖੋ ਵੀਰ ਜੀ, ਕਿੰਨਾ ਸੋਹਣਾ ਦੁਪੱਟਾ ਤੇ ਕਿੰਨਾ ਫੁੱਲ ਸਾਈਜ਼ ਹੈ ਵੀਰ ਜੀ। ਕੁਆਲਿਟੀ ਦੇਖੋ ਬਾਈ ਜੀ, ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਵਿਕ ਰਿਹਾ ਹੈ, ਕਿਉਂ ਕੁੜੀਆਂ ਜਿਹੜੀਆਂ ਛੁੱਟੀਆਂ ਕਰਕੇ ਗੁੱਡੀਆਂ ਆਈਆਂ ਹੋਈਆਂ, ਉਹ ਬਹੁਤ ਜ਼ਿਆਦਾ ਇਹ ਚੀਜ਼ ਨੂੰ ਪਹਿਲ ਦਿੰਦੀਆਂ ਨੇ ਵੀ ਇਹ ਕੱਪੜਾ ਵੱਧ ਵਿਕ ਰਿਹਾ ਹੈ। ਏਕੇ ਟੈਕਸ ਦਾ ਮਾਲ ਹੈ ਇਹ। ਇਹਦਾ ਰੇਟ ਵੀ ਜੀ 1250 ਰੁਪਿਆ ਰੇਟ ਹੈ ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਲੈਸ। ਆਹ ਚੈੱਕ ਕਰੋ ਬਾਈ ਜੀ, ਏਕੇ ਟੈਕਸ ਦਾ ਮਾਲ ਹੈ, ਪੂਰਾ ਵਧੀਆ ਕੁਆਲਿਟੀ ਦਾ ਹੈ, ਏਕੇ ਟੈਕਸ ਦਾ ਮਾਲ ਹੈ। ਇਹਦੇ ਡਿਜ਼ਾਈਨ ਦੇਖੋ ਵੀਰ ਜੀ, ਕਿੰਨੇ ਸੋਹਣੇ ਆ। ਹੁਣ ਤਾਂ ਚੱਕ ਸਰ, ਡਿਜ਼ਾਈਨ ਦੇਖੋ। ਆਹ ਦੇਖੋ ਵੀਰ ਜੀ, ਦੇਖੋ, ਦੇਖੋ ਕਿੰਨੇ ਡਿਜ਼ਾਈਨ ਸੋਹਣੇ ਆ ਬਾਈ ਜੀ। ਆਹ ਦੇਖੋ, ਬਾਈ ਜੀ ਆਪਣੇ ਕੋਲੇ ਐਡੀ ਵੱਡੀ ਪੱਧਰ ਤੇ ਆ ਬਈ, ਜਿੰਨਾ ਕੁ ਤੁਹਾਨੂੰ ਲੋੜ ਹੈ ਵੀਰ ਜੀ, ਓਨਾ ਲੈ ਸਕਦਾ। ਇਹ ਨਹੀਂ ਹੈ ਵੀ ਆਪਣੇ ਕੋਲੇ ਸੂਟ ਹੈ ਜਾਂ ਦੋ ਸੂਟ ਹੈ ਜਾਂ ਪੰਜ ਸੂਟ ਹੈ। ਭਾਵੇਂ ਬਾਈ ਜੀ 1000 ਸੂਟ ਲੈ ਲਓ, 1000 ਸੂਟ ਵੀ ਮਿਲ ਜੂ ਬਾਈ ਜੀ ਆਪਣੇ ਕੋਲੋਂ। ਆਪਣੇ ਕੋਲੇ ਹੋਲਸੇਲ ਦਾ ਕੰਮ ਹੈ। ਆਹ ਦੇਖੋ ਵੀਰ ਜੀ, ਬਹੁਤ ਸੋਹਣੀ ਕੁਆਲਿਟੀ ਹੈ ਵੀਰ ਜੀ, ਨਾਲ ਮਸਲੀਨ ਦਾ ਦੁਪੱਟਾ ਹੈ ਤੇ ਕਾਟਨ ਦਾ ਬਾਈ ਜੀ ਆ 5 ਮੀਟਰ ਆਲ ਓਵਰ ਸੂਟ ਹੈ ਇਹ। ਇਹਦਾ ਰੇਟ ਵੀ ਜੀ 1250 ਰੁਪਏ ਰੇਟ ਹੈ ਕੱਲੇ ਕੱਲੇ ਸੂਟ ਦਾ। ਤੇ ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ, ਉਹਨੂੰ ਬਾਈ ਜੀ ਲਾਵਾਂਗੇ ਆਪਾਂ ਲੈਸ। ਇੱਕ ਵੀਰ ਜੀ ਆਪਣੇ ਕੋਲੇ ਕੁਆਲਿਟੀ ਹੋਰ ਆਈ ਹੈ, ਆਹ ਦੇਖੋ ਵੀਰ ਜੀ, ਇਹ ਵੀ ਵੀਰ ਜੀ ਜਿਹਨੂੰ ਆਪਾਂ ਸਮੈਲ ਵਾਲਾ ਕੱਪੜਾ ਕਹਿੰਦੇ ਆ ਬਾਈ ਜੀ, ਇਹਦੇ ਚੋਂ ਸਮੈਲ ਆਉਂਦੀ ਹੈ, ਇਹ ਚੋਂ ਸਮੈਲ ਆਉਂਦੀ ਹੈ, ਜੋ ਕੋਈ ਲਵੇ ਸਮੈਲ ਆਉਂਦੀ ਹੈ, ਜਿਵੇਂ ਪਰਫਿਊਮ ਛਿੜਕਿਆ ਹੁੰਦਾ ਬਾਈ ਇਹਦੇ ਤੇ। ਇਹ ਆਹ ਦੇਖੋ ਬਾਈ ਜੀ, ਚੈੱਕ ਕਰੋ ਬਾਈ ਜੀ ਕੱਪੜਾ, ਪੂਰਾ ਮਲਿਆਈ ਵਰਗਾ ਕੱਪੜਾ ਬਾਈ ਜੀ। ਇਹ ਚੈੱਕ ਕਰੋ, ਸ਼੍ਰੀ ਕ੍ਰਿਸ਼ਨਾ ਦਾ ਕੱਪੜਾ ਬਾਈ ਜੀ, ਕੰਪਨੀ ਦਾ, ਦੇਸੀ ਨਹੀਂ ਹੈਗਾ। ਦੇਸੀ ਵੀਰ ਜੀ ਕੱਪੜਾ ਆਪਾਂ ਵੇਚਦੇ ਬਹੁਤ ਜ਼ਿਆਦਾ ਘੱਟ ਆ ਬਾਈ ਜੀ, ਆਪਾਂ ਵਧੀਆ ਕੁਆਲਿਟੀ ਦਾ ਕੱਪੜਾ ਵੇਚਦੇ ਆਂ। ਪੂਰੀ ਵੀਡੀਓ ਦੇਖਿਆ ਕਰੋ, ਚੈੱਕ ਕਰਿਆ ਕਰੋ ਸਾਰੀ ਵੀਡੀਓ, ਤੇ ਨਾਲ ਚੱਲਦੀ ਚੱਲਦੀ ਵੀਡੀਓ ਨੂੰ ਬਾਈ ਜੀ ਸ਼ੇਅਰ ਵੀ ਕਰ ਦਿਆ ਕਰੋ ਵੀਰ ਬਣ ਕੇ। ਤੁਹਾਡਾ ਇਹ ਬਣਦਾ ਫਰਜ਼ ਬਾਈ ਜੀ ਸ਼ੇਅਰ ਕਰਨਾ। ਪੂਰੀ ਵਧੀਆ ਕੁਆਲਿਟੀ ਕੱਪੜੇ ਦੀ ਬਾਈ ਜੀ ਦੀ, ਚੈੱਕ ਕਰੋ। ਇਹ ਆਹ ਦੇਖੋ ਵੀਰ ਜੀ, ਰੰਗ ਚੈੱਕ ਕਰੋ ਜੀ, ਰੰਗ ਦੇਖੋ ਕਿੰਨੇ ਆ ਇਹ 'ਚ ਬਾਈ ਜੀ। ਇੰਨੇ ਰੰਗ ਆ ਆਪਣੇ ਕੋਲ, ਗਿਣਤੀ ਤੋਂ ਬਾਹਰ ਰੰਗ ਆ ਬਾਈ ਜੀ, ਇੰਨੇ ਰੰਗ ਆ ਬਹੁਤ ਜ਼ਿਆਦੇ। ਇਹ ਦੇਖੋ ਬਾਈ, ਰੰਗ ਚੈੱਕ ਕਰੋ ਪਹਿਲਾਂ। ਇਹ ਆਹ ਕੁਆਲਿਟੀ ਦੇਖੋ ਬਾਈ ਜੀ, ਪੋਲਾ ਪੋਲਾ ਕੱਪੜਾ ਪਿਆ, ਜਮਾ ਰੂੰ ਵਰਗਾ ਕੱਪੜਾ, ਜਮਾ ਮੱਖਣ ਮਲਾਈ ਹੈ ਬਾਈ ਜੀ, ਮੱਖਣ ਮਲਾਈ ਕੱਪੜਾ ਆਹ। ਇਹ ਚੈੱਕ ਕਰੋ ਬਾਈ ਜੀ, ਐਡਾ ਵਧੀਆ ਕੱਪੜਾ ਹੈ, ਸਮੈਲ ਆਉਂਦੀ ਹੈ ਬਾਈ ਜੀ, ਜਿਵੇਂ ਸੈਂਟ ਛਿੜਕਿਆ ਹੁੰਦਾ ਐ ਸਮੈਲ ਆਉਂਦੀ ਹੈ ਕੱਪੜੇ ਦੇ ਵਿੱਚੋਂ। ਦੇਖੋ, ਚੈੱਕ ਕਰੋ ਸਮਾਰ ਕੇ, ਪੂਰਾ ਵਧੀਆ ਕੱਪੜਾ ਬਾਈ ਜੀ। ਇਹ ਸ਼੍ਰੀ ਕ੍ਰਿਸ਼ਨ ਦਾ ਮਾਲ ਹੈ ਬਾਈ ਜੀ। ਇਹਦਾ ਰੇਟ ਵੀਰ ਜੀ 700 ਰੁਪਿਆ ਰੇਟ ਹੈ ਕੱਲੇ ਕੱਲੇ ਸੂਟ ਦਾ ਵੀਰ ਜੀ। ਜੇ ਕਿਸੇ ਨੇ ਦੁਕਾਨ ਵਾਸਤੇ ਲੈਸ ਮਿਲੂ ਬਾਈ ਜੀ। ਆਹ ਦੇਖੋ, ਕਰੋ ਚੈੱਕ ਵੀਰ ਜੀ, ਇਹਦੇ 'ਚ design ਵੀਰ ਜੀ, ਇੰਨੇ design ਨੇ ਜਿਹਦਾ ਹਿਸਾਬ ਹੀ ਕੋਈ ਨਹੀਂ ਬਾਈ ਜੀ, ਬਹੁਤ ਜ਼ਿਆਦਾ design ਹੈ, ਚੈੱਕ ਕਰੋ। ਆਹ ਦੇਖੋ ਬਾਈ ਜੀ, ਕੱਲਾ ਕੱਲਾ design ਚੈੱਕ ਕਰੋ ਵੀਰ ਜੀ। ਦੇਖੋ, 700 ਰੁਪਿਆ ਰੇਟ ਹੈ ਵੀਰ ਜੀ ਕੱਲੇ ਕੱਲੇ ਸੂਟ ਦਾ। 1.5 ਮੀਟਰ ਦਾ ਪਣਾ ਹੈ ਬਾਈ ਜੀ ਇਹਦਾ, 1.5 ਗਜ ਦਾ ਪਣਾ। ਆਹ ਦੇਖੋ, ਚੈੱਕ ਕਰੋ। ਆਹ ਦੇਖੋ ਵੀਰ ਜੀ, ਬਹੁਤ ਹੀ ਵਧੀਆ ਕੱਪੜਾ ਬਾਈ ਜੀ, 700 ਰੁਪਿਆ ਰੇਟ ਹੈ ਕੱਲੇ ਕੱਲੇ ਸੂਟ ਦਾ। ਸ਼੍ਰੀ ਕ੍ਰਿਸ਼ਨਾ ਦਾ ਮਾਲ ਹੈ, ਪੂਰਾ ਵਧੀਆ ਪੋਲਾ ਕੱਪੜਾ ਹੈ ਤੇ ਗਰਮੀਆਂ 'ਚ ਪੈਣ ਵਾਲਾ ਵਧੀਆ, ਕਿਵੇਂ ਕਾਹਨੂੰ ਕਾਟਨ ਕਹਿੰਦੇ ਨੇ ਆਪਾਂ, ਕਾਟਨ ਹੈ ਜੀ, ਬਹੁਤ ਵਧੀਆ। ਤੇ ਵੀਰ ਜੀ ਹੁਣ ਆਪਾਂ ਅਗਲਾ ਦਿਖਾਉਣੇ ਆ, ਆਹ ਪਿਓਰ ਦੁਪੱਟਾ ਆ ਗਿਆ ਵੀਰ ਜੀ। ਇਹ ਵੀ ਬਹੁਤ ਚਿਰਾਂ ਤੋਂ ਮੰਗ ਸੀ ਵੀਰ ਜੀ ਗਾਹਕ ਦੀ, ਕਹਿੰਦਾ ਵੀਰ ਜੀ ਉਹ ਮਾਲ ਮੰਗਾਉਣਾ, ਮਾਲ ਆਪਾਂ ਲਿਆਂਦਾ ਬਾਈ ਜੀ। ਆਹ ਦੇਖ ਲਓ, ਮਾਲ ਬਹੁਤ ਜ਼ਿਆਦਾ ਆਇਆ ਪਿਆ, ਫਿਰ ਗੋਡਾਊਨ 'ਚ ਪਿਆ ਬਾਈ ਜੀ, ਬਹੁਤ ਜ਼ਿਆਦਾ ਮਾਲ ਪਿਆ ਗੋਡਾਊਨ 'ਚ, ਜਿੰਨਾ ਮਰਜ਼ੀ ਲੈ ਲਓ, ਮਾਲ ਦੀ ਕੋਈ ਕਮੀ ਨਹੀਂ ਆਪਣੇ ਕੋਲੇ। ਆਹ ਚੈੱਕ ਕਰੋ ਵੀਰ ਜੀ, ਆਹ ਦੇਖੋ, ਗੌਰ ਨਾਲ ਚੈੱਕ ਕਰੋ। ਆਹ ਸਾਈਜ਼ ਬਣਨਾ ਵੀਰ ਜੀ ਸੂਟ ਦਾ।
ਬਹੁਤ ਸੋਹਣਾ ਕੱਪੜਾ ਹੈਗਾ ਤਮੰਨਾ ਕੰਪਨੀ ਦਾ ਵੀਰ ਜੀ। ਤਮੰਨਾ ਕੰਪਨੀ ਦਾ ਆ ਲੋਗੋ ਦੇਖ ਲਓ, ਆ ਲੱਗਿਆ ਹੋਇਆ ਤਮੰਨਾ ਕੰਪਨੀ ਦਾ। ਤੇ ਵੀਰ ਜੀ ਇਹਨੂੰ ਚੈੱਕ ਕਰੋ, ਬਹੁਤ ਹੀ ਸੋਹਣਾ ਕੱਪੜਾ ਹੈ ਤੇ ਕੁਆਲਿਟੀ ਬਾਈ ਜੀ ਬਹੁਤ ਸੋਹਣੀ ਹੈ ਇਹਦੀ। ਇਹ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ, ਕਾਟਨ ਦਾ ਸੂਟ ਹੈ ਬਾਈ ਜੀ, ਬਹੁਤ ਹੀ ਵਧੀਆ ਮੈਚਿੰਗ ਹੈ ਬਾਈ ਜੀ। 2.5 ਮੀਟਰ ਬਾਟਮ ਹੈ, 2.5 ਮੀਟਰ ਕਮੀਜ਼ ਹੈ ਤੇ ਨਾਲ ਵੀਰ ਜੀ ਇਹਦੇ ਆਪਣੇ ਪਿਓਰ ਦਾ ਦੁਪੱਟਾ ਆਪਣੇ ਨਾਲ। ਇਹ ਦੁਪੱਟਾ ਵੀ ਚੈੱਕ ਕਰੋ ਬਾਈ ਜੀ। ਆਹ ਸੀ ਪੂਰਾ ਫੁੱਲ ਸਾਈਜ਼ ਦੁਪੱਟਾ ਬਾਈ ਜੀ, ਫੁੱਲ ਪਿਓਰ ਦਾ ਦੁਪੱਟਾ ਹੈ। ਤੇ ਬਾਈ ਜੀ ਰੇਟ ਵੀ ਬਹੁਤ ਜ਼ਿਆਦਾ ਮੰਦਾ ਇਹਦਾ। ਰੇਟ ਸੁਣ ਕੇ ਕਮਾਲ ਮੰਨ ਜਾਓ ਵੀ ਹਾਂ ਰੇਟ ਇਹੋ ਜਿਹਾ ਚੀਜ਼ ਮਿਲਦਾ। ਤਮੰਨਾ ਕੰਪਨੀ ਦਾ ਮਾਲ ਹੈ ਜੀ, ਦੇਖੋ ਪਿਓਰ ਦੁਪੱਟਾ ਹੈ। ਇਹਦਾ ਰੇਟ ਵੀ ਜੀ 550 ਰੁਪਿਆ ਰੇਟ ਹੈ ਜੀ। ਪਿਓਰ ਦੁਪੱਟਾ, ਪੂਰਾ ਵਧੀਆ ਕਲਰ ਹੈ ਜੀ। ਤੇ ਆਹ ਦੇਖੋ ਜੀ, ਆਹ ਦੇਖੋ ਕਿੰਨਾ ਸੋਹਣਾ, ਕੁਆਲਿਟੀ ਚੈੱਕ ਕਰੋ ਜੀ, ਦੇਖੋ ਜੀ। ਇਹਦਾ ਰੇਟ ਵੀ ਜੀ 550 ਰੁਪਿਆ ਰੇਟ ਹੈ ਵੀਰ ਜੀ। ਚੈੱਕ ਕਰੋ ਸਮਾਰ ਕੇ। ਤੇ ਇੱਕ ਤੁਹਾਨੂੰ ਹੋਰ ਦਿਖਾਉਣਾ ਖੋਲ ਕੇ ਬਾਈ ਜੀ। ਕੱਪੜਾ ਬਾਈ ਬਹੁਤ ਹੀ ਵਧੀਆ ਕੱਪੜਾ ਹੈ, ਉਹ ਨਹੀਂ ਹੈਗਾ ਵੀ ਦੇਸੀ ਨਹੀਂ ਹੈਗਾ ਇਹ ਵੀਰ ਜੀ, ਤਮੰਨਾ ਕੰਪਨੀ ਦਾ ਕੱਪੜਾ ਹੈ ਜੀ। ਦੇਖੋ ਵੀਰ ਜੀ, ਇੱਕ ਸਾਈਜ਼ ਤੁਹਾਨੂੰ ਹੋਰ ਖੋਲ ਕੇ ਦਿਖਾਤਾ ਬਾਈ ਜੀ। ਦੇਖੋ ਆਹ ਵੀਰ ਜੀ, ਪਿੱਛੇ ਵੀ ਬਾਜੂ ਤੇ ਵੀ ਫੁੱਲ ਹੈ ਜੀ, ਫਰੰਟ ਤੇ ਵੀ ਫੁੱਲ ਹੈ ਇਹਦਾ। ਬਹੁਤ ਸੋਹਣਾ ਫੁੱਲ ਬਣਾਇਆ ਬਾਈ ਜੀ, ਬਹੁਤ ਮੂਹਰੇ ਆਉਂਦਾ ਇਹ, ਬਹੁਤ ਸੋਹਣਾ ਲੱਗਦਾ। ਇਹਦੇ ਨਾਲ ਪਿਓਰ ਦਾ ਦੁਪੱਟਾ ਬਾਈ ਜੀ, ਦੇਖੋ ਆਹ ਦੁਪੱਟਾ ਪਿਓਰ ਦਾ ਨਾਲ। ਇਹਦਾ ਰੇਟ ਵੀ ਜੀ 550 ਰੁਪਿਆ ਰੇਟ ਹੈ, ਦੁਕਾਨਦਾਰੀ ਵਾਸਤੇ ਲਾਵਾਂਗੇ ਲੈਸ। ਆਹ ਵੀਰ ਜੀ ਸਾਰੇ ਦੇਖੋ, ਆਹ ਸਾਰੇ ਇਹ ਇੱਕ ਨੰਬਰ ਤੇ ਇਹੀ ਇਸੇ 'ਚ ਹੀ ਆਉਂਦੇ ਵੀਰ ਜੀ। ਆਹ ਦੇਖੋ ਵੀਰ ਜੀ, ਇੱਕ ਆਪਾਂ ਪੈਰਿਸ ਬੂਟੀ ਮੰਗਵਾਈ ਹੈ ਬਾਈ ਜੀ, ਬਹੁਤ ਬਹੁਤ ਵਧੀਆ ਨਵਾਂ ਮਾਲ ਹੈ। ਆਹ ਦੇਖੋ ਵੀਰ ਜੀ, ਪੈਰਿਸ ਬੂਟੀ, ਆਪਣੇ ਵਾਲਾ ਰੇਟ ਵੀ ਜੀ ਕੋਈ ਨਹੀਂ ਦੇ ਸਕਦਾ, ਪੂਰਾ ਵਧੀਆ ਕੁਆਲਿਟੀ ਹੈ। ਇਹ ਕਰੋ ਚੈੱਕ ਕਿੰਨੀ ਵਧੀਆ। ਇਹਦਾ ਰੇਟ ਬਾਈ ਜੀ 350 ਰੁਪਿਆ ਰੇਟ ਹੈ ਇਕੱਲੇ ਇਕੱਲੇ ਸੂਟ ਦਾ। ਦੁਕਾਨਦਾਰ ਨੂੰ ਬਾਈ ਜੀ ਇਹੋ ਜਿਹਾ ਰੇਟ ਲਾਵਾਂਗੇ ਬਾਈ ਜੀ। ਫੋਨ ਚੱਲ ਰਿਹਾ ਸਕਰੀਨ ਤੇ, ਫੋਨ ਮਾਰ ਕੇ ਸਾਡੇ ਨਾਲ ਗੱਲ ਕਰ ਲਓ ਬਾਈ ਜੀ। ਜਿਹੜਾ ਰੇਟ ਆਪਾਂ ਲਾ ਦਿਆਂਗੇ, ਕੋਈ ਰੇਟ ਨਹੀਂ ਲਾ ਸਕਦਾ, ਇਸ ਗੱਲ ਤੇ ਚੈਲੰਜ ਹੈ ਬਾਈ ਜੀ। ਆਪਾਂ ਵੀਡੀਓ ਦੇ ਵਿੱਚ ਦੱਸ ਨਹੀਂ ਸਕਦੇ, ਦੁਕਾਨਦਾਰ ਕਹਿੰਦੇ ਫਿਰ ਬਾਈ ਜੀ ਜਦੋਂ ਦੱਸ ਦਿੰਦੇ ਆ ਸਾਥੋਂ ਫਿਰ ਗਾਹਕ ਮਾੜੀ ਜਿਹੀ ਚਿੜ ਕਰਦਾ ਇਸ ਗੱਲ ਤੇ ਜੀ। ਇਹਦਾ ਕੱਲੇ ਕੱਲੇ ਰੇਟ ਦਾ ਬਾਈ ਜੀ ਰੇਟ 350 ਰੁਪਿਆ ਰੇਟ ਹੈ ਤੇ ਦੁਕਾਨਦਾਰੀ ਵਾਸਤੇ ਬਹੁਤ ਹੀ ਜ਼ਿਆਦਾ ਲੈਸ ਹੈ। ਇੱਕ ਵਾਰੀ ਜ਼ਰੂਰ ਫੋਨ ਮਾਰੋ, ਫਿਰ ਪਤਾ ਲੱਗਦਾ ਅਸਲ ਬਾਈ ਜੀ। ਆਹ ਦੇਖੋ ਬਾਈ, ਚੈੱਕ ਕਰੋ, ਇਹੋ ਜਿਹੇ design ਹੈ, ਪੈਰਿਸ ਬੂਟੀ ਹੈ, ਏਕੇ ਟੈਕਸ ਦਾ ਮਾਲ ਆ ਬਾਈ ਜੀ। ਕੱਲਾ ਕੱਲਾ ਜੋ ਜਿੰਨਾ ਮਰਜ਼ੀ ਮਾਲ ਲੈ ਲਓ। ਜਿਹੜਾ ਕੋਈ ਵਾਰ ਜੀ ਬਾਈ ਜੀ ਫੱਟੀ ਬੰਦ ਲੈ ਸਕਦਾ, ਉਹਦੇ ਵਾਸਤੇ ਤਾਂ ਬਹੁਤ ਜ਼ਿਆਦਾ ਲੈਸ ਹੈ ਬਾਈ ਜੀ। ਆਹ ਦਿਖਾਉਣੇ ਤੁਹਾਨੂੰ ਇੱਕ ਆਹ ਮਾਲ, ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ ਬਾਈ ਜੀ।
ਇਹ ਦੇਖੋ ਬਾਈ ਜੀ, ਦੇਖੋ ਕਿੰਨਾ ਸੋਹਣਾ ਮਾਲ ਆ ਬਾਈ ਜੀ। AK ਟੈਕਸ ਦਾ ਮਾਲ ਹੈ, ਪੈਰਿਸ ਬੂਟੀ। ਆਪਣੇ ਕੋਲੇ ਬਾਈ ਜੀ BMW ਵੀ ਬਹੁਤ ਵੱਡੀ ਮੋਟੀ ਪੱਧਰ ਤੇ ਹੈ। BMW ਵੀ ਜੇ ਕਿਸੇ ਨੇ ਬਾਈ ਜੀ ਦੁਕਾਨਦਾਰੀ ਵਾਸਤੇ ਲੈਣਾ ਤਾਂ ਆਪਣੇ ਨਾਲ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਫੋਨ ਮਾਰ ਕੇ ਪਤਾ ਕਰ ਲਓ ਬਾਈ ਜੀ। ਤੇ ਇੱਕ ਬਾਈ ਜੀ ਬਾਰ-ਬਾਰ ਇਹੀ ਗੱਲ ਕਹਿੰਦੇ ਆਪਾਂ, ਸਬਸਕ੍ਰਾਈਬ ਤੇ ਸ਼ੇਅਰ ਬਾਈ ਜੀ ਜ਼ਰੂਰ ਕਰਿਆ ਕਰੋ। ਤੇ ਇਹ ਵੀਡੀਓ ਦਾ ਕਈ ਵਾਰੀ ਵੀਡੀਓ ਜੇ ਲੇਟ ਵੀ ਹੋ ਜੇ ਤਾਂ ਬਾਈ ਜੀ ਇਹ ਨਾ ਸਮਝਿਆ ਕਰੋ ਵੀ ਆਪਾਂ ਨੂੰ ਵੀਡੀਓ ਨਹੀਂ ਪਈ ਖਬਰ ਵੀ ਉਹ ਮਾਲ ਲਿਆਉਂਦੇ ਆ, ਖਬਰ ਨਹੀਂ ਲਿਆਉਂਦੇ। ਵੀਰ ਜੀ, ਮਾਲ ਆਪਣੇ ਕੋਲੇ ਬਹੁਤ ਵੱਡੀ ਕੁਆਂਟਿਟੀ ਦੇ ਵਿੱਚ ਮਾਲ ਆਉਂਦਾ ਹੈ, ਰੋਜ਼ ਦੀ ਰੋਜ਼ ਆਉਂਦਾ ਆਪਣੇ ਕੋਲੇ। ਇਹ ਨਹੀਂ ਹੈ ਵੀ ਵੀਡੀਓ ਨਹੀਂ ਬਣੀ ਤਾਂ ਆਪਣੇ ਕੋਲੇ ਮਾਲ ਨਹੀਂ ਆਉਂਦਾ। ਹੱਥ ਬੰਨ੍ਹ ਕੇ ਬੇਨਤੀ ਇਹੀ ਕਰਦੇ ਆਂ ਵੀ ਜੇ ਕਿਸੇ ਨੇ ਮਾਲ ਲੈਣਾ ਹੁੰਦਾ, ਜਿਵੇਂ ਰੈਗੂਲਰ ਰੋਜ਼ ਕੰਮ ਚੱਲਦਾ, ਉਸ ਢੰਗ ਨਾਲ ਚੱਲਦਾ ਵੀਡੀਓ। ਤਾਂ ਅਸੀਂ ਵੀਡੀਓ ਤਾਂ ਪਾਉਂਦੇ ਰਹਾਂਗੇ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਫਿਰ ਵੀ ਜੇ ਵੀਡੀਓ ਨਹੀਂ ਆਉਂਦੀ ਤਾਂ ਇਸ ਗੱਲ ਦਾ ਇਹ ਨਾ ਸੋਚੋ ਵੀ ਵੀਡੀਓ ਨਹੀਂ ਆਈ ਤਾਂ ਖਮਣੀ ਉਹਨਾਂ ਕੋਲੇ ਮਾਲ ਹੈ ਜਾਂ ਨਹੀਂ ਹੈ, ਇਹ ਨਾ ਵੀ ਜੀ ਸੋਚਿਓ। ਮਾਲ ਆਪਣੇ ਕੋਲ ਰੋਜ਼ ਆਉਂਦਾ ਤੇ ਰੋਜ਼ ਵਿਕਦਾ। ਬਹੁਤ ਗੁਰੂ ਦੀ ਕਿਰਪਾ ਹੈ ਜੀ, ਬਹੁਤ ਵੱਡੀ ਪੱਧਰ ਤੇ ਮਾਲ ਆਉਂਦਾ ਆਪਣੇ ਕੋਲੇ, ਰੋਜ਼ ਵਿਕਦਾ। ਤੇ ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਬੈੱਡਾਂ ਬੁੱਡਾਂ ਦੀਆਂ ਚਾਦਰਾਂ ਬਾਈ ਜੀ, ਹੋਰ ਚੁੰਨੀ ਵਗੈਰਾ, ਬਹੁਤ ਵੱਡੀ ਗੱਲਬਾਤ ਹੈਗੀ, ਜਿੱਡਾ ਮਰਜ਼ੀ ਮਾਲ ਲੈ ਲਓ ਬਾਈ ਜੀ, ਬਹੁਤ ਮਿਲਦਾ ਹੈ। ਇੱਕ ਵੀ ਜੀ ਆਪਾਂ ਉਹ ਤੁਹਾਨੂੰ ਪਹਿਲਾਂ ਵਾਲੀ ਗੱਲ ਵੀ ਦੱਸਣਾ ਸੀ। ਆਹ ਬਾਈ ਜੀ ਆਪਣੇ ਕੋਲੇ ਬਹੁਤ ਵੱਡੀ ਪੱਧਰ ਤੇ ਮਾਲ ਆਇਆ ਹੋਇਆ ਹੈ, ਹਰ ਇੱਕ ਦੇ ਪੜਤੇ ਚ ਬਾਈ ਜੀ ਆਉਂਦਾ ਇਹ। ਇਹਨੂੰ ਭਾਵੇਂ ਬਾਈ ਜੀ ਕੱਟ ਪੀਸ ਬਣਾ ਲਓ, ਭਾਵੇਂ ਆਲ ਓਵਰ ਲੈ ਲਓ, ਭਾਵੇਂ ਵੀਰ ਜੀ ਮੈਚਿੰਗ ਕਰ ਲਓ। 350 ਰੁਪਿਆ ਰੇਟ ਹੈ ਵੀਰ ਜੀ। ਬਹੁਤ ਹੀ ਮੰਦਾ ਕੱਪੜਾ ਹੈ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ। ਧੋ ਕੇ ਵੀ ਅਸੀਂ ਦੇਖਿਆ ਹੋਇਆ, ਕੋਈ ਇਹਦਾ ਰੰਗ ਫੇਟ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਤੇ ਬਾਈ ਜੀ ਆਪਾਂ ਰੋਜ਼ ਵਾਂਗੂ ਵੀਡੀਓ ਪਾਇਆ ਕਰਾਂਗੇ, ਕੋਈ ਗੱਲ ਨਹੀਂ, ਕੱਲ੍ਹ ਪਰਸੋਂ ਨੂੰ ਫਿਰ ਫਿਰ ਵੀਡੀਓ ਪਾਵਾਂਗੇ। ਯਾਦ ਰੱਖੋ ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਜਦੋਂ ਅੱਡੇ ਕੰਨੀ ਆਉਣੇ ਹੋ ਵੀਰ ਜੀ, ਬਸ ਆਪਣਾ ਬੋਰਡ ਲੱਗਿਆ ਹੋਇਆ ਹੈ, ਯਾਦ ਰੱਖੋ, ਥਾਂ ਥਾਂ ਲਿਖਿਆ ਹੋਇਆ, Manjinder cloth house ਦੇ ਬੋਰਡ ਲੱਗੇ ਹੋਏ ਹੈ। ਤੇ ਕੋਈ ਵੀ ਚੀਜ਼ ਲੈਣੀ ਹੈ, ਜਦੋਂ ਮਰਜ਼ੀ ਆਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।